Preet Singh Saini ਅਸਲ ਦੇ ਵਿੱਚ ਸੀ ਕੌਣ, ਮੈਂ ਦੱਸਾਂ ਤੇ ਤੁਹਾਨੂੰ ਲੱਗਦਾ ਹੋਵੇਗਾ ਸ਼ਾਇਦ ਸਟੂਡੈਂਟ ਆ, ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ, ਮੈਂ ਕੁਝ ਆਪਣੇ ਤਰਫੋਂ ਦੱਸ ਸਕਦਾ। ਮੈਂ ਚਾਹੁੰਦਾ ਵੀ ਜਿਨ੍ਹਾਂ ਦੇ ਨਾਲ ਉਹ ਵਿਚਰੇ ਆ, ਜਿਨ੍ਹਾਂ ਦੇ ਨਾਲ ਉਹ ਤੁਰੇ ਆ, ਉਹਨਾਂ ਦੀ ਜ਼ੁਬਾਨ ਤੋਂ ਆਪਾਂ ਸੁਣ ਲਈਏ ਵੀ ਅਸਲ ਦੇ ਵਿੱਚ Preet Singh Saini ਸੀ ਕੌਣ। ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
Preet Singh Saini ਦਾ ਸਦਮਾ ਸਾਨੂੰ ਵੀ ਬਹੁਤ ਹੈ, ਤੁਹਾਨੂੰ ਵੀ ਬਹੁਤ ਹੈ। ਮੈਂ ਸਟਾਰਟਿੰਗ ਇੱਥੋਂ ਕਰਦੇ ਹਾਂ ਵੀ Preet Singh Saini ਕੌਣ ਸੀ?
ਇਹ ਕਹਿ ਸਕਦੇ ਹਾਂ ਕਿ Preet Singh Saini ਉਹ ਯੋਧਾ ਸੀ, ਨਿਧੜਕ ਜਰਨੈਲ ਸੀ, ਜਿਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ
ਜੀ,
ਗੁਰੂ ਪੰਥ ਦੀ ਚੜ੍ਹਦੀ ਕਲਾ ਲਈ, ਸਰਕਾਰੀ ਖਾਲਸਾ ਲਈ, ਦਰਬਾਰੇ ਖਾਲਸਾ ਲਈ, ਗੁਰੂ ਕੀਆਂ ਵਿਰਾਸਤਾਂ ਲਈ, ਗੁਰੂ ਕੇ ਇਤਿਹਾਸ ਲਈ, ਗੁਰੂ ਕੀਆਂ ਗੋਲਕਾਂ ਲਈ ਜਾਂ ਗੁਰੂ ਘਰ ਦੇ ਪ੍ਰਬੰਧਾਂ ਵਿੱਚ ਮਸੰਦਾਂ ਵੱਲੋਂ ਖਿਲਾਰੀ ਗਈ ਗੰਦਗੀ ਨੂੰ ਸਾਫ਼ ਕਰਨ ਵਾਸਤੇ ਜਿਹੜੀ ਗੱਲ ਕਦੇ ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਸ਼ਹੀਦ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਜੀ ਜਾਂ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਕਰਿਆ ਕਰਦੇ ਸਨ, ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਉਸੇ ਆਵਾਜ਼ ਨੂੰ ਬੁਲੰਦ ਕਰਦਿਆਂ ਹਾ ਦਾ ਨਾਅਰਾ ਮਾਰਨ ਵਾਲਾ ਇਹ ਪੰਥ ਪ੍ਰਸਤ ਇੱਕ ਸੇਵਾਦਾਰ ਸੀ ਔਰ ਇਹਨੇ ਕਿਸਾਨੀ ਲਈ, ਜਵਾਨੀ ਲਈ, ਅਜ਼ਮਤ ਲਈ, ਸਨਅਤ ਲਈ, ਪੰਜਾਬ ਦੇ ਹਰ ਦੁੱਖ ਸੁੱਖ ਨੂੰ ਆਪਣਾ ਸਮਝ ਕੇ ਪੌਣ ਪਾਣੀ ਧਰਤੀ ਲਈ ਹਰ ਥਾਂ ਤੇ ਹਾ ਦਾ ਨਾਅਰਾ ਨਿਡਰ ਹੋ ਕੇ, ਕਿਸੇ ਲਾਲਚ ਭੈ ਤੋਂ ਮੁਕਤ ਹੋ ਕੇ, ਜਰਨੈਲਾਂ ਦੀ ਤਰ੍ਹਾਂ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੀ ਤਰ੍ਹਾਂ ਨੰਗੇ ਧੜ ਮਾਰਿਆ ਇਹ ਉਹ Preet Singh Saini ਸੀਗਾ ਜਿਹੜਾ ਆਮ ਘਰ 'ਚ ਜੰਮ ਕੇ ਤੇ ਵੱਡਿਆਂ ਵੱਡਿਆਂ ਨੂੰ ਪਸੀਨੇ ਲਿਆਉਣ ਵਾਲਾ ਸੀਗਾ।
ਜੀ ਜੀ। ਜੀ।
ਝੂਠ ਦੇ ਨਾਲ ਕਿਤੇ ਵੀ ਉਹਨੇ ਸਮਝੌਤਾ ਨਹੀਂ ਸੀ ਕਰਦਾ ਤੇ ਸ਼ਾਇਦ ਕੁਦਰਤ ਨੂੰ ਕੀ ਮਨਜ਼ੂਰ ਹੈ ਇਹ ਉਹਨੂੰ ਪਤਾ ਆ, ਕੀ ਹੋਣਾ ਕੀ ਨਹੀਂ ਹੋਣਾ, ਕੀ ਹੋਇਆ। ਤੇ ਉਹਦੇ ਜਾਣ ਦੀ ਜਿਹੜੀ ਘਾਟ ਉਹਦੇ ਪਰਿਵਾਰ ਨੂੰ ਹੋ ਸਕਦੀ ਹੈ, ਉਹਦੇ ਆਲੇ ਦੁਆਲੇ ਨੂੰ ਹੋ ਸਕਦੀ ਹੈ, ਪਰ ਜਿਹੜੀ ਪੰਜਾਬ ਤੇ ਪੰਥ ਨੂੰ ਉਹਦੀ ਘਾਟ ਪਈ ਹੈ ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਘਾਟ ਹੈ। ਇਹਨਾਂ ਘਾਟਾਂ ਨੂੰ ਪੂਰੇ ਕਰਨਾ, ਫਿਰ ਪ੍ਰੀਤ ਸੈਣੀ ਦੇ ਜਾਣ ਤੋਂ ਬਾਅਦ ਉਹਨਾਂ ਘਟਨਾਵਾਂ ਤੋਂ ਬਚਣਾ ਤੇ ਉਹਨਾਂ ਘਟਨਾਵਾਂ ਤੋਂ ਸਿੱਖਣਾ ਅੱਜ ਸਾਡਾ ਸਾਰਿਆਂ ਦਾ ਬਹੁਤ ਤਕੜਾ ਇੱਕ ਫਰਜ਼ ਬਣਦਾ ਹੈ। ਔਰ ਪ੍ਰੀਤ ਸੈਣੀ ਇੱਕ ਪੱਤਰਕਾਰ ਨਹੀਂ, ਇੱਕ ਸੰਸਥਾ ਬਣ ਚੁੱਕਾ ਸੀਗਾ ਜਿਹੜਾ ਲੱਖਾਂ ਲੋਕਾਂ ਦੀ ਆਵਾਜ਼ ਸੀ।
ਜੀ,
ਪ੍ਰੀਤ ਸੈਣੀ ਪਬਲਿਕ ਪ੍ਰਾਪਰਟੀ ਬਣ ਚੁੱਕਾ ਸੀਗਾ, ਇੱਕ ਪਰਿਵਾਰ ਦਾ ਜੀ ਨਹੀਂ।
ਬਿਲਕੁਲ।
ਔਰ ਉਹ ਗੱਲ ਉਸ ਵੀਰ ਨੇ ਸੱਚ ਕਰ ਵਿਖਾਈ। ਜੇ ਕਿਧਰੇ ਸੱਚ ਨੂੰ ਲੈ ਕੇ ਵਿਰੋਧੀਆਂ ਨੇ ਸ਼੍ਰੋਮਣੀ ਕਮੇਟੀ ਤੇ ਕਾਬਜ਼ ਜੋ ਮਸੰਦ ਲਾਣਾ, ਇਹਨਾਂ ਨੇ ਉਹਦੇ ਤੇ ਪਰਚੇ ਤੱਕ ਕਰਾ ਦਿੱਤੇ। ਉਹਨਾਂ ਪਰਚਿਆਂ ਦਾ ਸਾਹਮਣਾ ਕਰਦਿਆਂ ਪਰਿਵਾਰ ਵੀ ਕਿਤੇ ਨਾ ਕਿਤੇ ਜ਼ਰੂਰ ਡਰਿਆ ਹੋਊਗਾ ਵੀ ਜਿਨ੍ਹਾਂ ਨੇ ਕਹਿਤਾ ਵੀ ਕਾਕਾ ਤੂੰ ਕਿਹੜੇ ਰਾਹ ਪਿਆ।
ਹੂੰ ਬਿਲਕੁਲ।
ਉਹ ਕਹਿੰਦਾ ਸੀ ਤੁਸੀਂ ਮੈਨੂੰ ਛੱਡ ਸਕਦੇ ਹੋ, ਮੈਂ ਸਰੀਰ ਛੱਡ ਸਕਦਾ ਹਾਂ, ਪਰ ਗੁਰੂ ਪੰਥ ਦੀ ਦਿੱਤੀ ਹੋਈ ਆਵਾਜ਼ ਨੂੰ ਮੈਂ ਵਾਪਸ ਨਹੀਂ ਹੋਣ ਦਿਆਂਗਾ, ਬੁਲੰਦ ਰੱਖਾਂਗਾ, ਝੰਡਾ ਬਰਦਾਰ ਬਣ ਕੇ ਰਹੂੰਗਾ। ਔਰ ਉਹਨੇ ਤਕੜੇ ਹੋ ਕੇ ਉੱਥੇ ਉਹ ਸੇਵਾਵਾਂ ਜਿਹੜੀਆਂ ਸੀਗੀਆਂ ਨਿਭਾਈਆਂ, ਨਿਭਾਉਂਦਾ ਰਿਹਾ। ਇਖਲਾਕੀ ਤੌਰ ਤੇ ਉਹਨੇ ਕਤਲ ਨਾ ਹੋਣ ਦਿੱਤਾ ਤੇ ਨਾ ਕੀਤਾ, ਜ਼ਮੀਰ ਨੂੰ ਉਹਨੇ ਜਿਉਂਦੇ ਰੱਖਿਆ। ਤੇ ਉਹ ਇੱਕ ਸੰਸਥਾ ਬਣ ਚੁੱਕਾ ਸੀ, ਲੋਕਾਂ ਦੀ ਆਵਾਜ਼ ਸੀਗੀ ਪ੍ਰੀਤ ਸੈਣੀ ਜਿਹੜਾ।
ਹੂੰ
ਤੇ ਉਹਨੇ ਜਿੱਦਣ ਆਪਾਂ ਭਾਈ ਕੌਂਕੇ ਜੀ ਦੇ ਸ਼ਹੀਦ ਸ਼ਹਾਦਤ ਨੂੰ ਸਮਰਪਿਤ ਯਾਤਰਾ ਮਾਲਵੇ ਦੀ ਕੀਤੀ, ਉਸ ਦਿਨ ਉਹਨੇ ਇੱਕ ਗੱਲ ਕਹੀ ਸੀਗੀ ਕਿ ਸਾਡਾ ਪਰਿਵਾਰ ਪੰਥ ਹੈ, ਅਸੀਂ ਪੰਥ ਦੇ ਜੀ ਹਾਂ, ਕੌਮ ਦੇ ਜੀ ਹਾਂ।
ਜੀ। ਹੂੰ ਬਿਲਕੁਲ।
ਇਹ ਉਹਨੇ ਵਾਕਈ ਸੱਚ ਕਰ ਵਿਖਾਇਆ ਹੈ। ਔਰ Preet Singh Saini ਨੇ ਕੇਸ ਵੀ ਰੱਖ ਲਏ ਸਨ, ਅੰਮ੍ਰਿਤ ਛਕਣ ਦੀ ਤਿਆਰੀ ਵਿੱਚ ਵੀ ਸੀਗਾ।
ਹੂੰ
ਇਹ ਵੀ ਉਹਨੇ ਕਹਿ ਦਿੱਤਾ ਸੀਗਾ ਕਿ ਵਡਾਲਾ ਜੀ ਮੈਂ ਅੰਮ੍ਰਿਤ ਉਸ ਦਿਨ ਛਕਣਾ ਹੈ ਜਿਸ ਦਿਨ ਮੈਂ ਸਾਰੇ ਐਬ ਖਤਮ ਕਰ ਦਿੱਤੇ, ਕਾਰਨ ਮੈਂ ਨਹੀਂ ਚਾਹਾਂਗਾ ਖਾਲਸੇ ਦੀ ਸਿੱਖ ਦੀ ਛਵੀ ਮੇਰੇ ਕਰਕੇ ਬਦਨਾਮ ਹੋਵੇ ਤੇ ਮੇਰੇ ਕਰਕੇ ਲੋਕਾਂ ਨੂੰ ਇਹ ਕਹਿਣਾ ਪਵੇ।
ਹੂੰ ਬਿਲਕੁਲ।
ਤੇ ਮੈਂ ਮੰਨਦਾ ਵੀ ਹਾਂ ਬਿਨਾਂ ਅੰਮ੍ਰਿਤ ਛਕੇ ਸਿੰਘ ਨਹੀਂ ਹੋ ਸਕਦਾ। ਇਹ ਵੀ ਮੰਨਦਾ ਹੈ ਕਿ ਅੰਮ੍ਰਿਤ ਛਕ ਕੇ ਝੂਠ ਬੋਲਣ ਵਾਲਾ ਵੀ ਸਿੰਘ ਨਹੀਂ ਹੋ ਸਕਦਾ।
ਹੂੰ ਨਹੀਂ ਹੋ
ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ Preet Singh Saini ਵਿੱਚ ਵੇਖੀਆਂ ਤੇ 18 ਕਿਲੋਮੀਟਰ ਨੰਗੇ ਪੈਰ ਉਹਨੇ ਉਹ ਯਾਤਰਾ ਕੀਤੀ ਸਾਡੇ ਨਾਲ। ਦੂਸਰੀ ਯਾਤਰਾ ਉਹਨੇ ਮਾਝੇ ਦੇ ਵਿੱਚ ਭਾਈ ਖਾਲੜਾ ਜੀ ਦੀ ਸ਼ਹਾਦਤ ਨੂੰ ਲੈ ਕੇ ਇਨਸਾਫ ਯਾਤਰਾ ਸਾਡੇ ਨਾਲ ਕੀਤੀ। ਤੀਸਰੀ ਯਾਤਰਾ ਉਹਨੇ ਦੁਆਬੇ ਦੇ ਵਿੱਚ ਸਾਡੇ ਨਾਲ ਨਕੋਦਰ ਦੇ ਵਿੱਚ ਜਾ ਕੇ ਕੀਤੀ, ਨਕੋਦਰ ਕਾਂਡ ਦੇ ਸ਼ਹੀਦ ਸਿੱਖਾਂ ਨੂੰ ਲੈ ਕੇ।
ਜੀ।
ਔਰ ਉਹਦੇ ਮਨ 'ਚ ਕਦੀ ਇਹ ਖਿਆਲ ਨਹੀਂ ਸੀ ਆਇਆ, ਜਿਹੜੀ ਵੀ ਜਥੇਬੰਦੀ ਬੁਲਾਉਂਦੀ ਸੀ ਉਹਦਾ ਹੀ ਬੈਨਰ ਫੜ ਕੇ ਤੁਰ ਪੈਂਦਾ ਸੀਗਾ।
ਹੂੰ ਬਿਲਕੁਲ।
ਧੌਣ 'ਚ ਉਹਨੇ ਕਦੀ ਕਿੱਲਾ ਨਹੀਂ ਸੀ ਰੱਖਿਆ।
ਬਿਲਕੁਲ ਬਿਲਕੁਲ ਸਹੀ।
ਔਰ ਜਿੱਥੇ ਕਿਸੇ ਉਹਦੀ ਕਿਸੇ ਨੇ ਵੀਡੀਓ ਵੀ ਚੱਕ ਕੇ ਪਾਈ ਆ ਤੇ ਉਹਨੇ ਕਦੀ ਇਹ ਨਹੀਂ ਸੀ ਕਿਹਾ ਵੀ ਤੂੰ ਮੇਰਾ ਇਦਾਂ ਕਿਉਂ ਕਰਦਾ।
ਹੂੰ ਬਿਲਕੁਲ ਬਿਲਕੁਲ।
ਉਹ ਵੰਡਦਾ ਤਾਂ ਵੇਖਿਆ, ਮੰਗਦਾ ਨਹੀਂ ਵੇਖਿਆ।
ਹੂੰ ਬਿਲਕੁਲ।
ਔਰ ਉਹ ਵੀਰ ਪਿਛਲੇ ਜਦੋਂ ਪਰਚਾ ਹੋਇਆ 7-8 ਮਹੀਨਿਆਂ ਤੋਂ ਸਾਡੇ ਨਾਲ ਜੁੜਿਆ, ਕਦੇ ਉਹਨੇ ਮੈਨੂੰ ਇਹ ਨਹੀਂ ਸੀ ਕਿਹਾ ਮੇਰੀ ਗੱਡੀ 'ਚ ਤੇਲ ਪੈਣ ਵਾਲਾ ਹੈ, ਮੇਰੇ ਸਾਥੀਆਂ ਨੂੰ ਪੈਸੇ ਦੇਣ ਵਾਲੇ ਆ।
ਹੂੰ
ਨਹੀਂ, ਇਸ ਤਰ੍ਹਾਂ ਦੀ ਕਦੇ ਉਹਨੇ ਗੱਲ ਨਾ ਦੁਹਰਾਈ ਨਾ ਕੀਤੀ।
ਅਜਿਹਾ ਸਮਾਂ ਵੀ ਆ ਗਿਆ ਹੈ ਵਡਾਲਾ ਸਾਹਿਬ, ਜਦੋਂ ਚੈਨਲ ਵੀ ਜਦੋਂ ਬੰਦ ਹੋ ਗਿਆ।
ਆਇਆ ਸੀਗਾ
ਸੰਗਤ ਜੀ, ਤੁਹਾਨੂੰ ਦੱਸ ਦਈਏ, ਅਸੀਂ ਕੰਮ ਕਰਦੇ ਹਾਂ। Preet Singh Saini ਨੇ ਜਦੋਂ ਅਸੀਂ ਕਹਿਣਾ ਵੀ ਸਰ, ਚੈਨਲ ਆਪਣਾ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ ਆ, ਆਪਾਂ ਨੂੰ ਇਨਕਮ ਕਿਸੇ ਪਾਸੋਂ ਨਹੀਂ ਆਉਂਦੀ ਤੇ ਸਾਡੇ ਪਰਿਵਾਰਾਂ ਦੇ ਤੁਸੀਂ ਖਰਚੇ ਚੁੱਕਦੇ ਹੋ, ਪਰ ਅਸੀਂ ਚਾਹੁੰਦੇ ਹਾਂ ਵੀ ਕੰਮ ਕਾਰ ਕਰਦੇ ਹਾਂ ਵੀ ਤਨਖਾਹ ਸਾਨੂੰ ਨਾ ਦਿੱਤੀ ਜਾਵੇ।
ਜੀ।
ਉਹ ਕਹਿੰਦਾ ਉਹ ਬੈਠਾ ਨਾ ਉੱਪਰ ਦੇਣ ਵਾਲਾ, ਕਹਿੰਦਾ ਉਹਨੇ ਮੈਨੂੰ ਦੇਣਾ ਤੇ ਮੇਰੇ ਜ਼ਰੀਏ ਤੁਹਾਡਾ ਆਉਣਾ, ਤੁਸੀਂ ਆਪਣੀ ਮਿਹਨਤ ਤੇ ਟੇਕ ਰੱਖੋ, ਮਿਹਨਤ ਵੱਲ ਧਿਆਨ ਦਿਓ ਤੇ ਤੁਹਾਡਾ ਇਦਾਂ ਹੀ ਕੰਮ ਚੱਲਦਾ ਰਹੇਗਾ। ਜਦੋਂ ਕਿਤੇ ਲੋੜ ਪਈ ਤੇ ਮੈਂ ਤੁਹਾਨੂੰ ਛੋਟੇ ਭਰਾਵਾਂ ਨੂੰ ਆਪ ਕਹਿ ਦਿਆਂਗਾ। ਗੱਲ ਤੁਹਾਡੀ ਸਹੀ ਹੈ, ਉਹ ਇਦਾਂ ਕਰਨ ਵਾਲਾ ਸੀ, ਉਹ ਇਦਾਂ ਕਰਨ ਵਾਲਾ ਨਹੀਂ ਸੀ।
ਬਿਲਕੁਲ ਸਹੀ ਹੈ ਜੀ। ਤੇ ਉਹ Preet Singh Saini ਦੇ ਜਾਣ ਦੀ ਜਿਹੜੀ ਘਾਟ ਹੈ ਉਹ ਬੜੀ ਤਕੜੀ ਹੈ। ਪਰ ਮੈਂ ਪੱਤਰਕਾਰ ਭਰਾਵਾਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਉਹਦੇ ਨਕਸ਼ੇ ਕਦਮ ਉਹ ਚੱਲਦਾ ਸੀ ਸ਼ਹੀਦ ਭਾਈ ਲਛਮਣ ਸਿੰਘ ਧਾਰੋਵਾਲੀ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ, ਉਹਦੀ ਇੱਕ ਮਨਸਾ ਸੀ, ਇੱਕ ਨਿਸ਼ਾਨਾ ਸੀ ਵੀ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣਾ।
ਹੂੰ ਹੂੰ
ਉਹਦੀ ਭਾਵਨਾ ਸੀ ਕਿ ਆਲ ਇੰਡੀਆ ਕੀ ਆਲ ਵਰਲਡ ਦੇ ਗੁਰਦੁਆਰੇ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਉਹਦਾ ਪ੍ਰਬੰਧ ਚੱਲੇ।
ਹੂੰ ਜੀ ਹੂੰ
ਉਹਦੀ ਮਨਸਾ ਸੀ ਕਿ ਸਾਡਾ ਪੰਜਾਬ ਮੁੜ ਉਸੇ ਰੰਗ 'ਚ ਰੰਗਿਆ ਜਾਏ, ਦਰਬਾਰੇ ਖਾਲਸਾ ਸਰਕਾਰੇ ਖਾਲਸਾ, ਜਿੱਥੇ ਸ਼ੇਰੇ ਪੰਜਾਬ ਅਕਾਲੀ ਫੂਲਾ ਸਿੰਘ ਵੇਖਣ ਨੂੰ ਮਿਲਣ, ਹਰ ਇੱਕ ਬੰਦੇ ਨੂੰ ਕੁੱਲੀ ਗੁੱਲੀ ਤੇ ਜੁੱਲੀ ਮਿਲੇ, ਕਿਸੇ ਤਕੜੇ ਨੂੰ ਆਪਣੀ ਤਾਕਤ ਤੇ ਮਾਣ ਨਾ ਹੋਵੇ ਤੇ ਕਿਸੇ ਗਰੀਬ ਕਮਜ਼ੋਰ ਨੂੰ ਤਕੜੇ ਦਾ ਡਰ ਨਾ ਹੋਵੇ।
ਹੂੰ ਹੂੰ
ਇਹ ਉਹਦੀ ਜਿਹੜੀ ਪੁਰਾਣੇ ਬਜ਼ੁਰਗਾਂ ਦੀ ਸਾਡੀ ਸਿੱਖੀ ਦੀ ਸੋਚ ਸੀ, ਉਹ ਉਹਦੇ ਵਿੱਚੋਂ ਵੜ ਚੁੱਕਾ ਸੀਗਾ ਤੇ ਹਰ ਤਰ੍ਹਾਂ ਦੀ ਫਾਈਟ ਕਰਨ ਨੂੰ, ਹਰ ਤਰ੍ਹਾਂ ਦੇ ਨੁਕਸਾਨ ਝੱਲਣ ਨੂੰ ਬਿਲਕੁਲ ਤਿਆਰ ਸੀਗਾ।
ਹੂੰ ਬਿਲਕੁਲ।
ਤੇ ਹੁਣ 16 ਤਰੀਕ ਨੂੰ ਉਸ ਵੀਰ ਦੀ ਅਰਦਾਸ ਸਮਾਗਮ ਉਹਦਾ ਕੀਤਾ ਜਾਣਾ ਤੇ ਤੁਹਾਡੇ ਜ਼ਰੀਏ ਅਸੀਂ ਸੰਗਤ ਨੂੰ ਬੇਨਤੀ ਕਰਾਂਗੇ ਕਿ ਜਿੰਨੇ ਵੱਧ ਤੋਂ ਵੱਧ ਸਿੱਖ ਸੰਗਤਾਂ ਨੂੰ ਪਿਆਰ ਕਰਦੀਆਂ ਨੇ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ 16 ਤਰੀਕ ਨੂੰ ਜ਼ਰੂਰ ਉਹਨਾਂ ਦੇ ਨਗਰ ਪਿੰਡ ਜਾਜਾ, ਹੁਸ਼ਿਆਰਪੁਰ, ਉੜਮੁੜ ਟਾਂਡਾ, ਉੱਥੇ ਜ਼ਰੂਰ ਗੁਰਦੁਆਰਾ ਸਾਹਿਬ ਪਹੁੰਚ ਕੇ ਹਾਜ਼ਰੀ ਲਵਾਓ, ਤਾਂ ਕਿ ਜਿਹੜੇ ਤੌਖਲੇ ਵਿਰੋਧੀਆਂ ਵੱਲੋਂ ਪੈਦਾ ਕੀਤੇ ਜਾ ਰਹੇ ਆ ਔਰ ਘਟੀਆ ਕਿਸਮ ਦੇ ਬਿਆਨ ਦੇ ਦੇ ਕੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਬੱਚੀ ਨੂੰ, ਉਹਨਾਂ ਦੇ ਮਾਂ-ਬਾਪ ਨੂੰ, ਉਹਨਾਂ ਦੇ ਪਿਆਰ ਕਰਨ ਵਾਲਿਆਂ ਨੂੰ ਦੁੱਖ ਹੋਰ ਦਿੱਤਾ ਜਾ ਰਿਹਾ ਵੰਡਾਉਣ ਦੀ ਜਗ੍ਹਾ।
ਜੀ। ਹੂੰ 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 ਜੀ ਬਿਲਕੁਲ
ਕਿ ਕੋਈ ਕਹਿੰਦਾ ਜੀ ਐਕਸੀਡੈਂਟ ਹੋ ਗਿਆ, ਕੋਈ ਕਹਿੰਦਾ ਜੀ ਉਹਨੂੰ ਜ਼ਹਿਰ ਦੇ ਦਿੱਤਾ ਜੀ, ਕੋਈ ਕਹਿ ਰਿਹਾ ਜੀ ਉਹਦੇ ਸਹੁਰੇ ਨੇ ਜ਼ਹਿਰ।
ਬਿਲਕੁਲ
ਇਹ ਬੇਤੁਕੀਆਂ ਗੱਲਾਂ ਨਾ ਕਰੋ। ਇਹ ਨਾ ਹੋਵੇ ਕਿ ਸਾਨੂੰ ਦੁਸ਼ਮਣ ਤੋਂ ਪਹਿਲਾਂ ਤੁਹਾਡੇ ਤੇ ਪਰਚੇ ਕਰਾਉਣੇ ਪੈਣ ਤੇ ਤੁਹਾਨੂੰ ਜੇਲ੍ਹਾਂ 'ਚ ਧੱਕਣਾ ਪਵੇ।
ਬਿਲਕੁਲ
ਫਿਰ ਇਹ ਨਾ ਕਿਹੋ ਕਿ ਸਾਨੂੰ ਪੰਥਕਾਂ ਨੂੰ ਪੰਥ ਵਿਰੋਧੀਆਂ ਨੇ ਅੰਦਰ ਕਰਾ ਦਿੱਤਾ, ਫਿਰ ਇਹ ਗੱਲ ਨਾ ਕਿਤੇ ਕਰਿਓ।
ਹੂੰ ਬਿਲਕੁਲ।
ਤੇ ਅੱਜ ਕੁਝ ਲੱਡੂ ਵੰਡਦੇ ਵੀ ਨਜ਼ਰ ਆਏ, ਤੇ ਲੱਡੂ ਵੰਡਣ ਵਾਲਿਓ, ਉਹਦੀ ਮੌਤ ਤੇ ਪੋਸਟਾਂ ਪਾ ਕੇ ਖੁਸ਼ੀ ਮਨਾਉਣ ਵਾਲਿਓ, ਤੁਹਾਨੂੰ ਵੀ ਬੇਨਤੀ ਕਰਦਾ, ਮਾੜੀ ਮੋਟੀ ਸ਼ਰਮ ਹੈ ਤੇ ਫਿਰ ਭਾਈ ਲਛਮਣ ਸਿੰਘ ਨੂੰ ਯਾਦ ਕਰ ਲਿਓ। ਸੈਣੀ ਉਹੀ ਗੱਲ ਕਰ ਰਿਹਾ ਸੀ ਜੋ ਭਾਈ ਲਛਮਣ ਸਿੰਘ ਕਰ ਰਿਹਾ ਹੈ। ਤੇ ਜੇ ਤੁਹਾਡੇ ਮੁਤਾਬਕ ਸੈਣੀ ਝੂਠ ਬੋਲਦਾ ਹੈ ਤੇ ਫਿਰ ਕਹੋ ਭਾਈ ਲਛਮਣ ਸਿੰਘ ਝੂਠਾ ਸੀ। ਤੇ ਜੇ ਸੈਣੀ ਦੇ ਮਰਨ ਤੇ ਖੁਸ਼ੀ ਮਨਾ ਰਹੇ ਹੋ, ਫਿਰ ਇਹਦਾ ਮਤਲਬ ਸਾਕਾ ਨਨਕਾਣਾ ਸਾਹਿਬ ਤੇ ਵੀ ਤੁਹਾਨੂੰ ਬਹੁਤ ਖੁਸ਼ੀ ਹੋਊ ਕਿ ਨਰੈਣੂ ਮਹੰਤ ਨੇ ਬਹੁਤ ਵਧੀਆ ਕੀਤਾ ਸੀ 200 ਸਿੱਖ ਮਾਰ ਕੇ। ਫਿਰ ਇਹ ਜਵਾਬ ਤੁਹਾਨੂੰ ਇਤਿਹਾਸ ਵਿੱਚ ਤੇ ਗੁਰੂ ਘਰ ਵਿੱਚ ਇੱਥੇ ਵੀ ਤੇ ਉੱਥੇ ਵੀ ਦੇਣੇ ਹੋਣਗੇ। ਮਰਨਾ ਤੁਸੀਂ ਵੀ ਹੈ। ਇੰਨਾ ਵੀ ਆਪਣੇ ਮੂੰਹ ਤੇ ਕਾਲਖ ਨਾ ਮਲੋ ਕਿ ਜਿਹੜੀ ਮੁੜ ਕੇ ਸਾਫ਼ ਨਾ ਹੋਵੇ, ਇਹ ਹੋਣੀ ਨਹੀਂ। ਇਸ ਲਈ ਕਿਸੇ ਦੇ ਮਰਨ ਤੇ, ਉਹ ਵੀ ਕੋਈ ਦੁਸ਼ਟ ਆਤਮਾ ਕਿਸੇ ਨੂੰ ਮਾਰਨ ਵਾਲੀ ਮਰੀ ਹੋਵੇ ਤੇ ਕਹਿ ਸਕਦੇ ਤੇ ਇਹਨੇ ਤੇ ਚਿੜੀ ਵੀ ਨਹੀਂ ਮਾਰੀ ਹੋਣੀ।
ਬਿਲਕੁਲ ਬਿਲਕੁਲ ਸਹੀ।
ਜਦੋਂ ਜਿੰਨਾ ਉਹਨੂੰ ਕਿਸੇ ਦਾ ਦੁੱਖ ਹੁੰਦਾ ਸੀਗਾ।
ਬਿਲਕੁਲ ਜੀ।
ਤੇ ਉਹਦੇ ਘਰ 'ਚ ਮੈਂ ਵੇਖਿਆ ਵੀ ਮੈਂ ਤੇ ਕੁੱਤਿਆਂ ਨਾਲ ਮੈਂ ਨਹੀਂ ਕਰਦਾ, ਨਾ ਹੀ ਕੁੱਤੇ ਰੱਖੇ ਆ, ਉਹਨੇ ਇੱਕ ਕੁੱਤਾ ਵੀ ਰੱਖਿਆ ਹੋਇਆ।
ਬੂਜ਼ੋ, ਬਿਲਕੁਲ।
ਉਹਨੇ ਉਦੋਂ ਦਾ ਨਾ ਕੁਝ ਖਾਧਾ ਨਾ ਪੀਤਾ, ਗੁੰਮਸੁੰਮ ਹੋ ਕੇ ਉਹਦਾ ਕੁੱਤਾ ਤੁਰਿਆ ਫਿਰਦਾ।
ਸਹੀ ਗੱਲ।
ਤੇ ਮੈਂ ਕਹਿੰਦਾ ਕਿਸੇ ਦੀ ਮੌਤ ਤੇ ਹੱਸਣ ਵਾਲਿਆਂ ਉਹਨਾਂ ਬੰਦਿਆਂ ਤੋਂ ਕੁੱਤੇ ਵੀ ਚੰਗੇ ਆ ਜਿਹੜੇ ਕਿਸੇ ਦੇ ਮਰਨ ਤੇ ਦੁੱਖ ਸਾਂਝਾ ਕਰਦੇ ਆ, ਉਹ ਗਏ ਦੀ ਘਾਟ ਮਹਿਸੂਸ ਕਰਦੇ ਆ।
ਬਿਲਕੁਲ।
ਇਹਨਾਂ ਜਾਨਵਰਾਂ ਤੋਂ ਹੀ ਕੁਝ ਸਿੱਖ ਲਓ, ਇੰਨੇ ਵੀ ਜਾਨਵਰ ਨਾ ਬਣੋ।
ਕੁਝ ਸਿੱਖ ਲੈਣਾ ਚਾਹੀਦਾ।
ਇਹ ਜਿਹੜੇ ਤੌਖਲੇ ਨੇ, ਸੰਗਤ ਉਹਨਾਂ ਤੋਂ ਸੁਚੇਤ ਰਵੇ। ਠੀਕ ਹੈ, Preet Singh Saini ਵੀਰ ਸਾਡੇ ਤੋਂ ਵਿਛੜਿਆ, 4 ਤਰੀਕ ਨੂੰ ਉਹਦਾ ਅਕਾਲ ਚਲਾਣਾ ਕੁਦਰਤੀ ਕੀ ਭਾਣਾ ਵਾਪਰਿਆ, ਪੁਲਿਸ ਪ੍ਰਸ਼ਾਸਨ ਉਹਦੀ ਜਾਂਚ ਪੜਤਾਲ 'ਚ ਹੈ।
ਹੂੰ
ਜਿਹੜੀ ਉਹਦੀ ਸਰੀਰਕ ਮੁਲਾਜ਼ਾ ਕੀਤਾ ਗਿਆ ਉਹਦੀ ਪੜਤਾਲ ਅਜੇ ਆਉਣੀ ਆ।
ਹੂੰ
ਹੁਣ ਉਹ ਸਾਰਾ ਜੇ ਅਸੀਂ ਉਹਦੇ ਵਿੱਚ ਬਿਆਨਬਾਜ਼ੀ ਕਰਦੇ ਆ ਜਾਂ ਲੋਕਾਂ ਦੀਆਂ ਗੱਲਾਂ 'ਚ ਧਿਆਨ ਦਿੰਦੇ ਆ ਤੇ ਉਸ ਜਾਂਚ ਪੜਤਾਲ ਵਿੱਚ ਵਿਘਨ ਪਊਗਾ।
ਹਾਂ ਬਿਲਕੁਲ।
ਪੁਲਿਸ ਪ੍ਰਸ਼ਾਸਨ ਜਾਂ ਮੈਡੀਕਲੀ ਜਿਹੜੀ ਟੀਮ ਆਪਣੇ ਨਿਸ਼ਾਨੇ ਤੇ ਜਾਂ ਉਹ ਪ੍ਰੋਪਰ ਕੰਮ ਨਹੀਂ ਕਰ ਪਾਏਗੀ।
ਬਿਲਕੁਲ।
ਇਸ ਲਈ ਬੇਤੁਕੀਆਂ ਬਿਆਨਬਾਜ਼ੀਆਂ ਕਰਨ ਵਾਲੇ ਲੋਕਾਂ ਤੋਂ ਸੁਚੇਤ ਰਹੋ। ਪਰਿਵਾਰ ਨਾਲ ਉਹਨਾਂ ਦੀ ਜਿਹੜੀ 12 ਸਾਲ ਦੀ ਬੱਚੀ ਆ, ਧੀ ਆ ਉਹਨਾਂ ਦੀ, ਉਹਨਾਂ ਨਾਲ ਦੁੱਖ ਸਾਂਝਾ ਕਰੋ। ਸਾਡੇ ਵੱਡੇ ਤਾਂ ਦੁਸ਼ਮਣ ਦੀ ਬੇਟੀ ਨੂੰ ਵੀ ਬੇਟੀ ਕਹਿੰਦੇ ਸਨ, ਇਹ ਤੇ ਫਿਰ ਤੁਹਾਡੀਆਂ ਨੇ, ਇਹ ਬਾਹਰੋਂ ਨਹੀਂ।
ਬਿਲਕੁਲ। ਹੂੰ
ਤੇ ਸੋ 16 ਤਰੀਕ ਨੂੰ ਜ਼ਰੂਰ ਸੰਗਤਾਂ ਉੱਥੇ ਪਹੁੰਚਣ ਤਾਂ ਕਿ Preet Singh Saini ਵਰਗੇ ਯੋਧੇ ਭਵਿੱਖ ਵਿੱਚ ਪੈਦਾ ਕਰਨੇ ਆ, ਤੇ ਫਿਰ 16 ਤਰੀਕ ਨੂੰ ਪਹੁੰਚ ਕੇ ਅਗਲੀ ਰਣਨੀਤੀ ਉਹਨੂੰ ਤਿਆਰ ਕਰਨਾ ਤੇ ਉਹਨੂੰ ਸੰਗਤਾਂ 'ਚ ਲਿਆਉਣਾ ਉਦੋਂ ਵੱਧ ਜ਼ਰੂਰੀ ਹੋਊ।
ਬਿਲਕੁਲ ਜੀ।
ਕੱਲ ਅਸੀਂ ਪਿਤਾ ਜੀ ਹੁਣਾਂ ਕੋਲ ਬੈਠੇ ਸੀ, ਮਾਤਾ ਜੀ ਹੁਣਾਂ ਕੋਲ ਕਾਫੀ ਲੰਮਾ ਸਮਾਂ ਅਸੀਂ ਬੈਠੇ ਰਹੇ। ਗੱਲਬਾਤ ਵਡਾਲਾ ਸਾਹਿਬ ਜੀ ਉਹਨਾਂ ਨੇ ਵੀ ਇਹੀ ਕੀਤੀ ਹੈ ਵੀ ਉਹਨਾਂ ਦੇ ਅੰਦਰ ਭਾਈ ਲਛਮਣ ਸਿੰਘ ਧਾਰੋਵਾਲੀ ਵਾਲਾ ਖੂਨ, ਉਹ ਜਜ਼ਬਾ ਜਿਹੜਾ ਅੰਦਰ ਆ ਚੁੱਕਾ ਸੀ, ਅੰਮ੍ਰਿਤਧਾਰੀ ਹੋਣਾ ਉਹਨਾਂ ਦਾ ਬਾਕੀ ਸੀ। ਇਹ ਸੰਸਕਾਰ ਕੁਦਰਤੀ DNA ਦੇ ਵਿੱਚ ਵੀ ਮਿਲਦੇ ਆ, ਪਰਿਵਾਰ ਦੇ ਵਿੱਚੋਂ ਵੀ ਮਿਲਦੇ ਆ। ਮਾਂ ਦੇ ਨਾਲ ਤੁਸੀਂ ਬਹਿ ਕੇ ਕਿਤੇ ਵੇਖਿਓ 2 ਮਿੰਟ, ਉਹਨਾਂ ਦੇ ਬਾਪ ਕੋਲ ਕਿਤੇ ਬਹਿ ਕੇ ਤੁਸੀਂ ਦੇਖਿਓ 2 ਕੁ ਮਿੰਟ, ਤੁਹਾਨੂੰ ਝਲਕ ਪਏਗੀ ਵਾਕਿਆ Preet Singh Saini ਦਾ ਜਨਮ ਇੱਕ ਸਿੱਖੀ ਦੇ ਘਰ ਦੇ ਅੰਦਰ ਹੁੰਦਾ ਹੈ, ਜਿਸ ਘਰ ਦੇ ਅੰਦਰ ਪਹਿਲਾਂ ਹੀ ਸਿੱਖੀ ਦਾ ਬੂਟਾ ਬਹੁਤ ਵੱਡਾ ਸੀ। ਸਿੱਖੀ ਵੱਲ ਨੂੰ ਉਹਨਾਂ ਨੇ ਆਪਣਾ ਪਿਛਲਾ ਕੈਰੀਅਰ ਜਿਹੜਾ ਪਿੱਛੇ ਲੰਘ ਕੇ ਗਿਆ। ਬੇਸ਼ੱਕ ਤੁਸੀਂ ਉਹ ਰੋਜ਼ ਦੀ ਪੋਸਟ ਪਾਉਂਦੇ ਸੀ, ਨਵੇਂ ਐਪੀਸੋਡ ਕਰਦੇ ਸੀ। ਵਡਾਲਾ ਸਾਹਿਬ, ਬਹੁਤ ਲੋਕ ਅਜਿਹੇ ਕਹਿੰਦੇ ਤੁਸੀਂ ਗੱਲ ਤਾਂ ਪੰਥ ਦੀ ਕਰਦੇ ਹੋ, ਗੱਲ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਕਰਦੇ ਹੋ, ਗੱਲ ਤੁਸੀਂ ਸ਼ੇਰੇ ਪੰਜਾਬ ਰਾਜ ਦੀ ਗੱਲ ਕਰਦੇ ਹੋ, ਪਰ ਤੁਹਾਡੇ ਸਿਰ ਦੇ ਉੱਪਰ ਕੇਸ ਨਹੀਂ ਹੈ ਤੇ ਇਹ ਤੁਹਾਨੂੰ ਰੱਖ ਲੈਣੇ ਚਾਹੀਦੇ ਆ। ਉਹ ਵਡਾਲਾ ਸਾਹਿਬ ਜੀ ਉਹਨਾਂ ਨੇ ਵੀ ਦੱਸ ਦਿੱਤਾ ਵੀ ਉਹ ਸਿੱਖੀ ਵੱਲ ਆ ਰਹੇ ਸੀ। ਬਾਈ ਜਿਵੇਂ ਬਾਈ ਦੀਪ ਸਿੱਧੂ ਨੇ ਵੀ ਕਿਹਾ
ਕੇਸ ਉਹਨਾਂ ਦੇ ਹੁਣ ਤਾਂ ਫੁੱਟ ਫੁੱਟ ਤਾਂ ਉਹਨਾਂ ਦੇ ਕੇਸ ਹੋ ਗਏ ਸੀਗੇ, ਕੇਸ ਉਹਨਾਂ ਰੱਖ ਲਿਆ ਸੀ, ਦਾੜਾ ਉਹਨਾਂ ਨੇ ਰੱਖਣਾ ਸ਼ੁਰੂ ਕਰ ਦਿੱਤਾ। ਖਾਲਸਾ ਦਿਵਸ ਨੂੰ ਤਿਆਰੀ ਕਰਨ ਦੇ ਵਿੱਚ ਸੀਗਾ ਕਿ ਜਿਹੜੀ ਇਸ ਵਾਰੀ ਖਾਲਸਾ ਦਿਵਸ ਆਉਣਾ ਇੱਕ ਵਿਸਾਖ ਨੂੰ, ਗੁਰੂ ਕਿਰਪਾ ਕਰੇ ਕਿ ਸੈਣੀ ਗੁਰੂ ਕਾ ਸਿੰਘ ਸੱਜੇ। ਪਰ ਇਸ ਜਨਮ ਚ ਸ਼ਾਇਦ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਜਾਂ ਦੁਸ਼ਮਣ ਬਾਤ ਕਰੇ ਅਨਹੋਣੀ, ਜਾਂ ਦੁਸ਼ਮਣ ਦੇ ਮਨ ਦੀ ਹੋ ਗਈ, ਪਰ ਕੋਈ ਗੱਲ ਨਹੀਂ। ਇਹ ਵੀ ਕਹਿੰਦਾ ਸੀ ਵਾਰ-ਵਾਰ ਜਨਮ ਲਵਾਂ ਕਿ ਜਿੰਨਾ ਚਿਰ ਮੈਂ ਸਿੰਘ ਨਹੀਂ ਬਣ ਜਾਂਦਾ ਤੇ ਜਿੰਨਾ ਚਿਰ ਉਹ ਸ਼ੇਰੇ ਪੰਜਾਬ ਵਾਲਾ ਨਕਸ਼ਾ ਬਹਾਲ ਨਹੀਂ ਕਰ ਸਕਦਾ। ਤੇ ਅਰਦਾਸ ਕਰਦੇ ਹਾਂ ਵਾਹਿਗੁਰੂ ਅੰਮ੍ਰਿਤ ਛਕਣ ਲਈ ਤੇ ਉਹਨਾਂ ਦੇ ਸੁਪਨੇ ਸਾਕਾਰ ਕਰਨ ਲਈ ਦੁਬਾਰਾ ਭੇਜੀ, ਤੇ ਜਿਹੜੇ ਪੰਥ ਤੇ ਪੰਜਾਬ ਦੇ ਵਿਰੋਧੀ ਨੇ ਇਹਨਾਂ ਨੂੰ ਭਾਵੇਂ ਚਰਨਾਂ 'ਚ ਰੱਖ ਲਈ, ਜਿਹੜੇ ਇੱਥੇ ਲੱਡੂ ਵੰਡਦੇ ਆ ਤੇ ਦੂਜਿਆਂ ਦੇ ਮਰਨ ਤੇ ਬਹੁਤ ਕੁਝ ਵਧਾਈਆਂ ਵੀ ਦਿੰਦੇ ਆ। ਸੋ ਗੁਰੂ ਕਿਰਪਾ ਕਰੇ ਕਿ 16 ਤਰੀਕ ਦਾ ਜਿਹੜਾ ਉਹ ਸਾਰਿਆਂ ਨੂੰ ਸੁਨੇਹਾ ਹੈ, ਪਹੁੰਚਣ ਦੀ ਕਿਰਪਾਲਤਾ ਕਰਿਓ ਤੁਹਾਡੇ ਜ਼ਰੀਏ।
ਧੰਨਵਾਦ ਜੀ ਵਡਾਲਾ ਸਾਹਿਬ ਜੀ, ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।